ਬਹੁਤ ਵੱਡੇ ਪੈਮਾਨੇ ਤੇ ਜਿਹੜੀ ਕਰਪਸ਼ਨ ਆ ਇਸ ਇਲਾਕੇ ਦੇ ਅੰਦਰ ਜਿਹੜੀ ਹੋ ਰਹੀ ਆ। 156 ਵਿੱਘੇ ਜ਼ਮੀਨ ਤੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇੱਥੇ ਦੇ ਮੌਜੂਦਾ ਐਮਐਲਏ ਤੇ ਬਾਕੀ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਉਹ ਜਿਹੜੀ 400 ਕਰੋੜ ਰੁਪਏ ਦੀ ਜ਼ਮੀਨ ਸੀ, ਉਹਦੀਆਂ ਗਰਦੌਰੀਆਂ ਚੇਂਜ ਕਰਾ ਕੇ ਇਹਨਾਂ ਨੇ ਆਪਣੇ ਚਹੇਤਿਆਂ ਦੇ ਨਾਂ ਦੇ ਉੱਤੇ ਜਿਹੜੀ ਇਹਦੀ ਜਾਂਚ ਆ ਉਹ Director Vigilance, SSP Patiala and Deputy Commissioner Mohali ਜਿਹੜੇ ਹੈਗੇ ਆ, ਉਹ ਉਹਨਾਂ ਦੇ ਵੱਲੋਂ ਕੀਤੀ ਜਾਏ। ਤਹਿਸੀਲਦਾਰ ਬਨੂੜ ਨੇ ਲਿਖਿਆ ਕਿ ਵਾਕਈ ਜਿਹੜੀ ਗਰਦੌਰੀ ਹੈ ਇਹ ਬਹੁਤ ਗਲਤ ਹੋਈ ਵੀ ਆ ਔਰ ਜਿਹੜੇ ਬੰਦਿਆਂ ਦੇ ਨਾਂ ਤੇ ਹੋਈ ਆ ਉਹ ਸਰਕਾਰ ਦੇ ਨਾਲ ਮਿਲੇ ਹੋਏ ਬੰਦੇ ਆ। ਮੈਂ ਕਈ ਦਿਨਾਂ ਦਾ ਇਲਾਕੇ ਦੇ ਅੰਦਰ ਸੀ, ਕਿਉਂਕਿ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪਹਿਲਾਂ ਅਸੀਂ ਇਹਨਾਂ ਨੂੰ ਵਕਤ ਦਿੱਤਾ ਸੀ ਕਿ ਕੁਛ ਜਿਹੜਾ ਹੈਗਾ ਉਹ ਇਲਾਕੇ ਦਾ, ਜੇ ਇਹ ਆਮ ਆਦਮੀ ਪਾਰਟੀ ਦੇ ਸਰਕਾਰ ਬਣਨ ਤੋਂ ਬਾਅਦ ਚੁਣੇ ਹੋਏ ਨੁਮਾਇੰਦਿਆਂ ਦਾ ਫਰਜ਼ ਬਣਦਾ ਕਿ ਉਹ ਇਲਾਕੇ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ। ਇਹ ਤੋਂ ਸਮੱਸਿਆਵਾਂ ਨੂੰ ਹੱਲ ਕਰਾਉਣ ਦਾ ਬੜੀ ਦੂਰ ਦੀ ਗੱਲ ਆ, ਬਹੁਤ ਵੱਡੇ ਪੈਮਾਨੇ ਤੇ ਜਿਹੜੀ ਮਤਲਬ ਕਿ ਕਿਤੇ ਜ਼ਮੀਨਾਂ ਤੇ ਕਬਜ਼ੇ, ਕਿਤੇ ਬੜੀ ਲੁੱਟਿੰਗ ਹੋ ਰਹੀ ਹੈਗੀ ਆ ਅਤੇ ਬਹੁਤ ਵੱਡੇ ਪੈਮਾਨੇ ਤੇ ਜਿਹੜੀ ਕਰਪਸ਼ਨ ਆ ਇਸ ਇਲਾਕੇ ਦੇ ਅੰਦਰ ਜਿਹੜੀ ਹੋ ਰਹੀ ਆ, ਉਹਦੇ ਲਈ ਮੈਂ ਕਈ ਦਿਨ ਹੋਏ ਤੁਸੀਂ ਦੇਖਿਆ ਹੋਵੇਗਾ ਕਿ ਮੈਂ ਪਹਿਲਾਂ ਬਨੂੜ ਵਿਖੇ ਗਿਆ ਅਤੇ 156 ਵਿੱਘੇ ਜ਼ਮੀਨ ਤੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇੱਥੇ ਦੇ ਮੌਜੂਦਾ ਐਮਐਲਏ ਤੇ ਬਾਕੀ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਉਹ ਜਿਹੜੀ 400 ਕਰੋੜ ਰੁਪਏ ਦੀ ਜ਼ਮੀਨ ਸੀ, ਉਹਦੀਆਂ ਗਰਦੌਰੀਆਂ ਚੇਂਜ ਕਰਾ ਕੇ ਇਹਨਾਂ ਨੇ ਆਪਣੇ ਚਹੇਤਿਆਂ ਦੇ ਨਾਂ ਦੇ ਉੱਤੇ ਕਰਾ ਕੇ ਕਿ ਬਾਅਦ ਦੇ ਵਿੱਚ ਅਸੀਂ ਕੋਰਟ 'ਚ ਜਾ ਕੇ ਉਸ ਨੂੰ ਨਾਮ ਕਰਾ ਲਾਂਗੇ। ਪਰ ਜਦੋਂ ਸਾਡੇ ਉਹ ਧਿਆਨ ਦੇ ਵਿੱਚ ਆਇਆ, ਅਸੀਂ ਤੁਰਤ ਜਿਹੜਾ ਬਾਕੀ ਦੀਆਂ ਭਰਾਤਰੀ ਮੇਰੀਆਂ ਪਾਰਟੀਆਂ ਨੇ ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਬਨੂੜ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਮੋਰਚੇ ਦਾ ਐਲਾਨ ਕੀਤਾ ਤੇ ਉਹਦੇ ਵਿੱਚ ਹੀ ਪ੍ਰਸ਼ਾਸਨ ਐਕਸ਼ਨ 'ਚ ਆਇਆ ਤੇ ਹੋਰ ਆਇਆ ਤੇ ਮਿਊਨਿਸਪਲ ਕੌਂਸਲ ਨੇ ਮਤਾ ਪਾ ਕੇ ਇਹ ਸਰਕਾਰ ਨੂੰ ਲਿਖਿਆ ਕਿ ਜਿਹੜੀ ਬੜੀ ਵੱਡੀ ਘਪਲੇਬਾਜ਼ੀ ਹੋਈ ਆ ਤਾਂ ਉਹਦਾ ਇਹ ਜਿਹੜਾ ਹੈਗਾ ਜਿਹੜੀ ਇਹਦੀ ਜਾਂਚ ਆ ਉਹ Director Vigilance, SSP Patiala and Deputy Commissioner Mohali ਜਿਹੜੇ ਹੈਗੇ ਆ, ਉਹ ਉਹਨਾਂ ਦੇ ਵੱਲੋਂ ਕੀਤੀ ਜਾਏ। ਤੇ ਉਹਦੀ ਜਿਹੜੀ ਤੁਰਤ ਐਕਸ਼ਨ 'ਚ ਆਉਣ ਤੋਂ ਬਾਅਦ ਹੀ ਜਿਹੜੀ ਮੈਂ ਤੁਹਾਨੂੰ ਦੱਸਾਂ ਕਿ ਕੱਲ੍ਹ ਹੀ ਆਪਣਾ ਤਹਿਸੀਲਦਾਰ ਬਨੂੜ ਨੇ ਲਿਖਿਆ ਕਿ ਵਾਕਈ ਜਿਹੜੀ ਗਰਦੌਰੀ ਹੈ ਇਹ ਬਹੁਤ ਗਲਤ ਹੋਈ ਵੀ ਆ ਔਰ ਜਿਹੜੇ ਬੰਦਿਆਂ ਦੇ ਨਾਂ ਤੇ ਹੋਈ ਆ ਉਹ ਸਰਕਾਰ ਦੇ ਨਾਲ ਮਿਲੇ ਹੋਏ ਬੰਦੇ ਆ। ਇੱਥੇ ਤੱਕ ਨਹੀਂ ਰੁਕੇ ਹੋਏ, ਇਹਨਾਂ ਦੇ ਮੌਜੂਦਾ ਕੌਂਸਲਰ ਉੱਥੇ ਜਿਹੜੇ ਹੈਗੇ ਆ, ਉਹਨਾਂ ਨੇ ਵੀ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ ਉਹ ਆਪਣਾ ਐਫੀਡੈਵਿਟ ਦੇ ਕੇ ਉਹ ਜ਼ਮੀਨਾਂ ਜਿਹੜੀਆਂ ਉਹ ਵੇਚੀਆਂ ਨੇ। ਉਹ ਕਈਆਂ ਦੇ ਨਾਮ ਆ ਰਹੇ ਆ, ਉਹਨਾਂ ਦੀ ਵੀ ਜਿਹੜੀ ਹੈਗੀ ਆ ਉਹ ਇਨਕੁਆਇਰੀ ਹੋਣੀ ਚਾਹੀਦੀ ਹੈ।